ਓਏ, ਸਿੱਖ ਹਾਲੇ ਤੱਕ ਇੰਜ ਹੀ ਬੈਠਾ ਹੈ। ਤੁਹਾਨੂੰ ਕਿਹਾ ਸੀ ਕਿ ਇਸ ਦੇ ਵਾਲ ਲਾਹ ਦਿਓ। ਮੇਰੇ ਹੁਕਮ ਦੀ ਤਾਮੀਲ ਕਿਉਂ ਨਹੀਂ ਹੋਈ?
ਹਜ਼ੂਰ, ਕੋਈ ਵੀ ਨਾਈ ਸਿੱਖ ਦੇ ਕੇਸ ਕੱਟਣ ਨੂੰ ਤਿਆਰ ਨਹੀਂ ਹੁੰਦਾ। ਉਹਨਾਂ ਨੂੰ ਤਾਰੂ ਸਿੰਘ ਤੋਂ ਭੈ ਆਉਂਦਾ ਹੈ ਔਰ ਦੁਹਾਈ ਪਾ ਪਾ ਰੋਂਦੇ ਨੇ।
ਕਾਲ ਕੋਠੜੀ ਚ ਪਾ ਦਿਓ ਸਾਰਿਆਂ ਨੂੰ। ਜਲਦੀ ਜੱਲਾਦ ਬੁਲਾਓ, ਇਸ ਦੀ ਖੋਪੜੀ ਲਾਹ ਦਿਓ। ਮੈਂ ਇਸ ਦੇ ਸਿਰ ਤੇ ਕੇਸ ਵੇਖਣਾ ਨਹੀਂ ਚਾਹੁੰਦਾ।
ਕਿਉਂ ਜ਼ਕਰੀਆ ਖਾਨ, ਦੇਖ ਲਿਆ ਮੇਰੇ ਗੁਰੂ ਦੀ ਰਹਿਮਤ ਨੂੰ? ਮੇਰੀ ਸਿੱਖੀ ਕੇਸਾਂ ਨਾਲ ਤੋੜ ਨਿਭੇਗੀ। ਪੂਰੇ ਗੁਰੂ ਦੇ ਸਿੱਖ ਦਾ ਬਚਨ ਪੂਰਾ ਹੁੰਦਾ ਅੱਜ ਦੁਨੀਆ ਦੇਖੇਗੀ ਤੇ ਤੇਰਾ ਮੂੰਹ ਦੀਨ ਦੁਨੀਆ ਵਿੱਚ ਕਾਲਾ ਹੋਵੇਗਾ।
ਹੁਕਮ ਦੀ ਤਾਮੀਲ ਹੋ।
ਸਤਿਗੁਰ ਆਗੇ ਸੀਸ ਭੇਟ ਦਿਓ, ਜੇ ਸਤਿਗੁਰ ਸਾਚੇ ਭਾਵੈ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਇਹ ਕੀ ਕਰ ਰਹੇ ਹੋ?
ਤੇਰਾ ਖੋਪੜ ਉਤਾਰਿਆ ਜਾਣਾ ਹੈ। ਜਦ ਰੰਬੀ ਤੇਰੇ ਸਿਰ ਵਿੱਚ ਖੁੱਭੇਗੀ, ਦਰਦ ਨਾਲ ਤੜਫੇਂਗਾ, ਸਾਡੇ ਕੰਮ 'ਚ ਵਿਘਨ ਪਾਏਂਗਾ।
ਪਿਆਰਿਓ, ਮੈਂ ਸਿੰਘ ਹਾਂ, ਕੋਈ ਭੇਡ ਬੱਕਰੀ ਨਹੀਂ ਜਿਸ ਨੂੰ ਹਲਾਲ ਕਰਨ ਲੱਗੇ ਹੋ। ਅੱਜ ਮੇਰਾ ਆਪਣੇ ਇਸ਼ਟ ਤੋਂ ਕੁਰਬਾਨ ਹੋਣ ਦਾ ਸੁਭਾਗ ਭਰਿਆ ਦਿਨ ਹੈ। ਤੁਸੀਂ ਆਪਣਾ ਕੰਮ ਸ਼ੁਰੂ ਕਰੋ, ਮੈਨੂੰ ਆਪਣੇ ਗੁਰੂ ਦੇ ਚਰਨਾਂ ਵਿੱਚ ਜੁੜਨ ਦਿਓ।
ਤਾਰੂ ਸਿੰਘ, ਖੋਪੜੀ ਲੁਹਾਣੀ ਕੋਈ ਖੇਡ ਨਹੀਂ। ਇਹ ਅੱਜ ਤੱਕ ਦੀ ਸਭ ਤੋਂ ਭਿਆਨਕ ਮੌਤ ਹੋਵੇਗੀ। ਹਾਲੇ ਵੀ ਮੌਕਾ ਹੈ।
ਲਖਪਤ ਰਾਏ, ਇਹ ਮੇਰੇ ਗੁਰੂ ਦੀ ਬਖਸ਼ਿਸ਼ ਹੈ ਜੋ ਮੈਨੂੰ ਸਿਦਕ ਦੇ ਸਿਖਰ ਦੇ ਇਮਤਿਹਾਨ ਵਾਸਤੇ ਚੁਣਿਆ ਹੈ। ਅੱਜ ਦੁਨੀਆ ਦੁਸ਼ਟ ਰਾਜ ਦੇ ਜ਼ੁਲਮ ਦਾ ਸਿਖਰ ਦੇਖੇਗੀ ਔਰ ਸਿੱਖੀ ਸਿਦਕ ਇਸ ਜ਼ੁਲਮ ਨੂੰ ਫਿੱਕਾ ਪਾ ਦੇਵੇਗਾ। ਹੁਣ ਬਹੁਤੀ ਦੇਰ ਨਾ ਕਰੋ ਔਰ ਆਪਣੇ ਕਰਿੰਦਿਆਂ ਨੂੰ ਕੰਮ ਲਗਾਓ। ਮੈਂ ਆਪਣੇ ਕੰਮ ਲੱਗਦਾ ਹਾਂ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਗੁਰਮੁਖ ਪਰਉਪਕਾਰ।
ਵਿਰਲਾ ਆਇਆ। ਗੁਰਮੁਖ ਸੁਖ ਫਲ ਪਾਏ ਆਪ ਗਵਾਇਆ। ਗੁਰਮੁਖ ਸਾਖੀ ਸ਼ਬਦ ਸਿੱਖ ਸੁਣਾਇਆ। ਗੁਰਮੁਖ ਸ਼ਬਦ ਵਿਚਾਰ ਸੱਚ ਕਮਾਇਆ। ਸੱਚ ਹਿਰਦੈ ਮੋਹ ਸੱਚ, ਸੱਚ ਸੁਹਾਇਆ। ਗੁਰਮੁਖ ਜਨਮ ਸਵਾਰ ਜਗਤ ਤਰਾਇਆ। ਗੁਰਮੁਖ ਜਨਮ ਸਵਾਰ ਜਗਤ ਤਰਾਇਆ।
ਭਾਈ ਤਾਰੂ ਸਿੰਘ ਜੀ ਦੀ ਕੁਰਬਾਨੀ ਲਾਸਾਨੀ ਹੈ। ਉਹ ਪਰਉਪਕਾਰ ਲਈ ਸ਼ਹੀਦ ਹੋਏ, ਆਪਣੇ ਬਚਨਾਂ ਤੇ ਪਹਿਰਾ ਦਿੱਤਾ ਅਤੇ ਗੁਰਸਿੱਖੀ ਤੋੜ ਨਿਭਾ ਗਏ। ਸੇਵਕ ਕੀ ਓੜਕ ਨਿਭੀ ਪ੍ਰੀਤ, ਜੀਵਤ ਸਾਹਿਬ ਸੇਵਿਓ ਆਪਣਾ, ਚਲਤੇ ਰਾਖਿਓ ਚੀਤ। ਭਾਈ ਸਾਹਿਬ ਦੀ ਖੋਪੜੀ ਉਤਾਰਨ ਤੋਂ ਬਾਅਦ ਉਹਨਾਂ ਨੂੰ ਕਿਲੇ ਦੇ ਬਾਹਰ ਖਾਈ ਵਿੱਚ ਸੁੱਟ ਦਿੱਤਾ ਗਿਆ। ਮੌਕਾ ਦੇਖ ਕੇ ਸ਼ਹਿਰ ਦੇ ਸਿੱਖ ਤੇ ਹਿੰਦੂ ਭਾਈ ਸਾਹਿਬ ਨੂੰ ਧਰਮਸ਼ਾਲਾ ਲੈ ਆਏ। ਉਹਨਾਂ ਦੇ ਜ਼ਖਮਾਂ ਨੂੰ ਨਿੰਮ ਨਾਲ ਧੋ ਕੇ ਸਿਰ ਤੇ ਪੱਟੀ ਬੰਨ੍ਹ ਦਿੱਤੀ। ਕੋਈ ਹੋਰ ਉਪਚਾਰ ਕਰਨ ਤੋਂ ਭਾਈ ਸਾਹਿਬ ਨੇ ਮਨਾ ਕਰ ਦਿੱਤਾ ਅਤੇ ਗੁਰਬਾਣੀ ਪਾਠ ਜਾਂ ਨਾਮ ਸਿਮਰਨ ਵਿੱਚ ਜੁੜੇ ਰਹੇ। ਉਸੇ ਰਾਤ ਜ਼ਕਰੀਆ ਖਾਨ ਦਾ ਪਿਸ਼ਾਬ ਬੰਦ ਹੋ ਗਿਆ। ਕਿਸੇ ਹਕੀਮ ਵੈਦ ਦੀ ਦਵਾ ਦਾਰੂ ਜਾਂ ਪੀਰ ਫਕੀਰ ਦੇ ਟੋਟਕਿਆਂ ਨਾਲ ਆਰਾਮ ਨਾ ਆਇਆ ਤਾਂ ਭਾਈ ਸੁਬੇਗ ਸਿੰਘ ਨੂੰ ਭਾਈ ਤਾਰੂ ਸਿੰਘ ਜੀ ਪਾਸ ਮੁਆਫੀ ਮੰਗਣ ਲਈ ਭੇਜਿਆ। ਪਰ ਭਾਈ ਸਾਹਿਬ ਅੰਤਰ ਧਿਆਨ ਸਨ, ਇਸ ਲਈ ਦਲ ਖਾਲਸੇ ਸਨਮੁਖ ਬੇਨਤੀ ਕੀਤੀ ਗਈ। ਸਾਰੀ ਵਿਥਿਆ ਸੁਣ ਕੇ ਖਾਲਸੇ ਨੇ ਹੁਕਮ ਕੀਤਾ ਕਿ ਭਾਈ ਤਾਰੂ ਸਿੰਘ ਦੇ ਬਚਨ ਅਟਲ ਹਨ, ਜ਼ਕਰੀਆ ਖਾਨ ਦਾ ਅੰਤ ਆ ਗਿਆ ਹੈ, ਪਰ ਜੇਕਰ ਭਾਈ ਸਾਹਿਬ ਦੀ ਜੁੱਤੀ ਉਸ ਦੇ ਸਿਰ ਵਿੱਚ ਮਾਰੀ ਜਾਏ ਤਾਂ ਉਸ ਦਾ ਪਿਸ਼ਾਬ ਖੁੱਲ ਸਕਦਾ ਹੈ। ਇਸ ਤਰ੍ਹਾਂ ਹੀ ਹੋਇਆ। 21 ਦਿਨ ਜ਼ਕਰੀਆ ਖਾਨ ਦੇ ਸਿਰ ਵਿੱਚ ਜੁੱਤੀਆਂ ਪੈਂਦੀਆਂ ਰਹੀਆਂ ਤੇ ਪਿਸ਼ਾਬ ਆਉਂਦਾ ਰਿਹਾ। 22ਵੇਂ ਦਿਨ ਉਸ ਦੀ ਮੌਤ ਹੋ ਗਈ। 22 ਦਿਨ ਭਾਈ ਤਾਰੂ ਸਿੰਘ ਬਿਨਾਂ ਖੋਪੜੀ ਦੇ ਗੁਰੂ ਚਰਨਾਂ ਵਿੱਚ ਲਿਵ ਜੋੜ ਕੇ ਜਿਉਂਦੇ ਰਹੇ। ਜ਼ਕਰੀਆ ਖਾਨ ਦੀ ਮੌਤ ਦੀ ਖਬਰ ਸੁਣ ਕੇ ਫਤਿਹ ਬੁਲਾਈ ਅਤੇ ਪ੍ਰਾਣ ਤਿਆਗ ਦਿੱਤੇ।